ludhiana से वर्ल्ड ऑफ इलेक्ट्रॉनिक्स अपने रिटेल शोरूम की चेन को बनाते बरनाला के हंडिया बाजार में खोला अपना इलेक्ट्रॉनिक्स होम अप्लायंसेज का रिटेल काउंटर। इसकी जानकारी कंपनी के एमडी गौरव कंसल ने दी है। उन्होंने कहा है कि पूरे पंजाब में यह चेन खोली जाएगी, जिससे ग्राहकों को बहुत फायदा होगा, जहां सभी तरह के ब्रांड अवेलेबल होंगे। और क्या कहा गया है उनकी ओर से, सुनते हैं।
ਸਭ ਤੋਂ ਪਹਿਲਾਂ ਮੈਂ ਗੌਰਵ ਕੰਸਲ ਤੁਹਾਨੂੰ ਸਭ ਨੂੰ ਇਹ ਦੱਸਣਾ ਚਾਹਾਂਗਾ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਰਿਟੇਲ ਚੇਨ ਲਾਂਚ ਕੀਤੀ ਹੈ under the name of World of Electronics। ਉਸ ਚੇਨ ਦਾ ਇੱਕ ਪਾਰਟ ਜਿਸ ਇਸ ਸਟੋਰ ਦੀ ਅੱਜ ਅਸੀਂ ਓਪਨਿੰਗ ਕਰ ਰਹੇ ਹਾਂ, ਬਰਨਾਲਾ ਸਟੋਰ ਦੀ, ਇਹ ਬੜੀ ਅੱਛੀ ਲੋਕੈਲਿਟੀ ਦੇ ਵਿੱਚ ਔਰ ਬੜਾ ਸਾਡਾ ਪ੍ਰਾਈਮ ਸਟੋਰ ਹੈ, ਜਿਹਦਾ ਅੱਜ ਅਸੀਂ ਇਨੋਗ੍ਰੇਸ਼ਨ ਕਰ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਲਾਸਟ ludhiana ਦੀ ਓਪਨਿੰਗ ਕੀਤੀ ਸੀ ਲਾਸਟ ਸੰਡੇ, ਐਂਡ ਸਾਡੇ ਸੈਵਨ ਸਟੋਰਸ ਓਪਨ ਹੋਏ ਨੇ ਟੋਟਲ। ਤੇ ਸੈਵਨ ਸਟੋਰਸ ਦੇ ਵਿੱਚ I think ਬਰੀਫ ਆਪਾਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ ਕਿ ludhiana ਦਾ ਸਟੋਰ ਹੈ, ਪਟਿਆਲਾ ਦਾ ਸਟੋਰ ਹੈ, ਨਾਭਾ ਹੈ, ਮਲੇਰਕੋਟਲਾ ਹੈ, ਧੂਰੀ, ਸੰਗਰੂਰ ਐਂਡ ਬਰਨਾਲਾ। ਔਰ ਇਹ ਸਟੋਰ ਦੇ ਅੰਡਰ ਤੁਹਾਨੂੰ ਸਾਰੇ ਪ੍ਰੋਮੀਨੈਂਟ ਬ੍ਰਾਂਡਸ ਜੋ ਤੁਹਾਡੀ ਰਿਕੁਆਇਰਮੈਂਟਸ ਦੇ ਹੈ, ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ, ਤੁਸੀਂ ਆਓਗੇ, ਬੜੀ ਕੰਪਲੀਟ ਰੇਂਜ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ, ਬੜੀ ਡਿਫਰੈਂਟ ਡੀਲਿੰਗਸ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ। ਇੱਕ ਮਾਰਕੀਟ ਨਾਲੋਂ ਇੱਕ ਡਿਫਰੈਂਟ ਤੁਹਾਨੂੰ ਡੀਲਿੰਗਸ, ਡਿਫਰੈਂਟ ਬਿਹੇਵੀਅਰ ਔਰ ਬਹੁਤ ਅੱਛੇ ਪ੍ਰਾਈਜ਼ ਤੁਹਾਨੂੰ ਇੱਥੇ ਮਿਲਣ ਜਾ ਰਹੇ ਨੇ। ਮੈਂ ਤੁਹਾਨੂੰ ਬਰਨਾਲਾ ਵਾਸੀਆਂ ਨੂੰ ਇਹ ਰਿਕੁਐਸਟ ਕਰਾਂਗਾ ਕਿ ਤੁਸੀਂ ਇੱਕ ਵਾਰ ਇਸ ਸਟੋਰ 'ਤੇ ਵਿਜ਼ਿਟ ਕਰੋ ਔਰ ਫੀਲ ਕਰੋ ਕਿ ਮਾਰਕੀਟ ਦੇ ਨਾਲੋਂ ਅਸੀਂ ਕੀ ਡਿਫਰੈਂਟ ਕਰ ਰਹੇ ਹਾਂ।
ਮੇਰਾ ਨਾਮ ਸੁਖਾਨੀ ਸਿੰਗਲਾ ਜੀ ਤੇ ਮੈਂ ਮੀਨਸ ਮੈਂ ਬਰਨਾਲਾ ਸਟੋਰ ਕਿਹੜਾ ਹੈਗਾ, ਇਹ ਮੀਨਸ ਮੈਂ ਸੰਭਾਲ ਰਿਹਾ ਜੀ। ਤੇ ਮੈਂ ਪਹਿਲਾਂ ਤਾਂ ਮੇਰੇ ਸਪੋਰਟ ਵਾਸਤੇ ਭਈਆ ਨੇਗੇ, ਜਿਨ੍ਹਾਂ ਨੇ ਪ੍ਰੋਪਰਲੀ ਆਪਾਂ ਨੂੰ ਗਾਈਡ ਕੀਤਾ ਇਹ ਲਾਂਚ ਕਰਨ ਵਾਸਤੇ। ਬਾਕੀ ਸਾਰੇ ਆਪਣੇ ਕਜ਼ਨਸ ਦੀ ਮੀਨਸ ਮਿਲ ਕੇ ਅਸੀਂ ਕਿਹੜੇ ਲਾਂਚ ਕੀਤੇ ਇਹ ਬ੍ਰਾਂਡ ਆਊਟਲੈਟ, ਇੱਕ ਰਿਟੇਲ ਚੇਨ ਬਣਾਈ ਆਪਾਂ ਨੇ। ਇਸ ਵਾਸਤੇ ਮੀਨਸ ਇਸ ਦੇ ਵਿੱਚ ਕੀ ਹੈ, ਆਪਣੇ ਅਲੱਗ-ਅਲੱਗ ਆਪਣੇ ਕੋਲ ਸਿਕਸ ਟੂ ਸੈਵਨ ਬ੍ਰਾਂਡਸ ਹੈ, ਲਾਈਕ ਸੈਮਸੰਗ, ਪੈਨਾਸੋਨਿਕ, ਵਰਲਪੂਲ, T C L, Hitachi, Blue Star ਅਤੇ ਹੋਰ ਵੀ ਬਾਕੀ ਬਹੁਤ ਬ੍ਰਾਂਡ ਹੈ ਕਿਹੜੇ ਆਪਾਂ ਨੇ ਲਾਂਚ ਕੀਤੇ ਵਿੱਚ। ਇਹਦੇ ਨਾਲ ਆਪਾਂ ਸਿਰਫ ਸਾਡਾ ਮੇਨ ਫੋਕਸ ਇਹ ਹੈ ਕਿ ਅਸੀਂ ਸਿਰਫ ਪ੍ਰੋਡਕਟ ਸੇਲ ਨਹੀਂ ਕਰਨਾ, ਬਟ ਉਸ ਨਾਲ ਜਿਹੜੀ ਸਰਵਿਸ ਹੈ, ਅਸੀਂ ਸਰਵਿਸ 'ਤੇ ਵੀ ਜ਼ਿਆਦਾ ਫੋਕਸ ਕਰੀਏ ਤਾਂ ਕਿ ਕਸਟਮਰ ਆਫਟਰ ਜਿਹੜੀ ਆਫਟਰ ਸੇਲ ਸਰਵਿਸ ਹੈ ਸਾਡੀ, ਉਹ ਬੈਸਟ ਟੂ ਬੈਸਟ ਹੋਵੇ, ਅਤੇ because customer ਕਿਹੜਾ ਹੈਗਾ ਉਹਦੇ ਨਾਲ ਹੀ ਖੁਸ਼ ਹੁੰਦਾ।
ਸਰ, ਕੁਆਲਿਟੀਜ਼ ਨੂੰ ਲੈ ਕੇ ਲੋਕਾਂ 'ਚ ਬਹੁਤ ਰਹਿੰਦਾ ਹੈਗਾ, ਕੁਆਲਿਟੀਜ਼ ਐਂਡ ਸਰਵਿਸ ਨੂੰ ਲੈ ਕੇ ਔਰ ਉਸ ਤੋਂ ਬਾਅਦ ਕਸਟਮਰ ਬਿਹੇਵੀਅਰ ਨੂੰ।
ਸਰ ਦੇਖੋ ਸਰ, ਮੇਨ ਗੱਲ ਇਹ ਹੈ ਕਿ ਸਾਡਾ ਕਿਹੜਾ ਵੀ ਅਸੀਂ ਪਰਚੇਸ ਕਰ ਰਹੇ ਹਾਂ, ਮੀਨਸ ਜਿਹੜੇ ਆਪਾਂ ਕੁਆਲਿਟੀ ਵਾਈਜ਼ ਕਰ ਰਹੇ ਹਾਂ, ਮੀਨਸ ਸਾਡੇ ਕੋਲ ਕਈ ਕਸਟਮਰਸ ਆਉਂਦੇ, ਉਹ ਕਹਿੰਦੇ ਕਿ ਕੋਈ ਚੀਜ਼ ਡੁਪਲੀਕੇਟ ਤਾਂ ਨਹੀਂ ਹੈਗੀ, ਮੀਨਸ ਜੋ ਵੀ ਹੈ, ਮੀਨਸ ਉਹ ਕਿਹੜੀ ਚੀਜ਼ ਸਾਡੀ ਡਾਇਰੈਕਟ ਕੰਪਨੀ ਪਰਚੇਜ਼ ਹੈ ਅਤੇ ਉਸ ਕੰਪਨੀ ਪਰਚੇਜ਼ ਕਰਕੇ ਸਾਡਾ ਕਿਹੜਾ ਵੀ ਮੀਨਸ ਸਟੋਕ ਹੈ, ਉਹ ਪ੍ਰੋਪਰਲੀ ਬ੍ਰੈਂਡਿਡ ਆਊਗਾ, ਇਸਦੇ ਵਿੱਚ ਕੋਈ ਵੀ ਡੁਪਲੀਕੇਸੀ ਨਹੀਂ ਤੁਹਾਨੂੰ ਮਿਲੇਗੀ। ਅਤੇ ਉਸ ਤੋਂ ਇਲਾਵਾ ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਮੇਨ ਫੋਕਸ ਸਾਡਾ ਸਿਰਫ ਸੇਲ ਪ੍ਰੋਡਕਟ 'ਤੇ ਨਹੀਂ ਹੈਗਾ, ਉਸ ਤੋਂ ਬਾਅਦ ਸਰਵਿਸ 'ਤੇ ਵੀ ਹੈ। ਉਸਦੇ ਮੇਨ ਅਗਰ ਸਰਵਿਸ ਬਹੁਤ ਵਧੀਆ ਹੋਊ ਤਾਂ ਕਸਟਮਰ ਆਪਣੇ ਆਪ ਖੁਸ਼ ਹੋਊਗਾ। ਉਹਦੇ ਵਾਸਤੇ ਇੱਕ ਵਾਰ ਸਾਰੇ ਬਰਨਾਲੇ ਦੇ ਜਿਹੜੇ ਵੀ ਲੋਕ ਹੈ, ਉਹ ਸਾਡੇ ਕੋਲ ਆਉਣ, ਸਾਨੂੰ ਵਿਜ਼ਿਟ ਕਰਨ, ਸਾਨੂੰ ਮੌਕਾ ਦੇਣ ਸਰਵਿਸ ਪ੍ਰੋਵਾਈਡ ਕਰਨ ਦਾ। ਉਸ ਤੋਂ ਇਲਾਵਾ ਕੋਈ ਵੀ ਉਹਨਾਂ ਨੂੰ ਇਸ਼ੂ ਹੋਊਗਾ ਤਾਂ ਅਸੀਂ ਬੈਠੇ ਹਾਂ, ਅਸੀਂ ਉਹਨਾਂ ਨੂੰ ਸੰਭਾਲਾਂਗੇ। ਆਪਣਾ ਕਿਹੜਾ ਇਹ ਵਰਲਡ ਆਫ ਇਲੈਕਟ੍ਰੋਨਿਕਸ ਹੈ, ਇਹ ਆਪਣਾ ਹੰਡਿਆਇਆ ਬਾਜ਼ਾਰ ਦੇ ਵਿੱਚ ਖੁੱਲ੍ਹਿਆ ਜੀ, ਠੀਕ ਹੈ ਜੀ। ਇਸ ਦੇ ਨਾਲ ਆਪਾਂ ਨੇ ਇੱਕ ਸਕੀਮ ਵੀ ਲਾਂਚ ਕੀਤੀ ਹੈ ਜੀ, ਮੀਨਸ ਜੋ ਜੋ ਕਿ ਵਰਲਡ ਆਫ ਇਲੈਕਟ੍ਰੋਨਿਕਸ ਦੇ ਵੱਲੋਂ ਆਪਾਂ ਨੇ ਲਾਂਚ ਕੀਤੀ ਹੈ। ਉਸ ਦੇ ਵਿੱਚ ਕੀ ਹੈ ਕਿ ਜੋ ਵੀ ਕਸਟਮਰ ਸਾਡੇ ਤੋਂ ਕੁਛ ਪਰਚੇਜ਼ ਕਰੂਗਾ, ਉਹਦੇ ਵਿੱਚ ਅਸੀਂ ਉਹਨਾਂ ਨੂੰ ਕੂਪਨ ਦੇਵਾਂਗੇ, ਜਿਸ ਦੇ ਵਿੱਚ ਚਾਰ ਪ੍ਰਾਈਜ਼ਿਜ਼ ਹੈ। ਮੀਨਸ ਉਹ ਟਾਈਮਲੀ ਆਪਾਂ ਕਰਾਂਗੇ, ਨਿਕਾਲਾਂਗੇ ਆਪਾਂ ਡਰੋਸ। ਉਹਦੇ 'ਚ ਕੀ ਹੈ, ਸਭ ਤੋਂ ਪਹਿਲਾਂ ਕਿਹੜੀ ਹੈਗੀ ਉਹ ਐਕਟਿਵਾ ਹੈ, ਮੀਨਸ ਜੋ ਕਿ ਮੈਨੂੰ ਲੱਗਦਾ ਕਿ ਕੁਛ ਦਿਨਾਂ ਦੇ ਵਿੱਚ ਨਿਕਲਣ ਵਾਲਾ ਹੈ। ਅਤੇ ਉਸ ਤੋਂ ਇਲਾਵਾ ਮੀਨਸ ਉਸ ਤੋਂ ਬਾਅਦ ਥਰਟੀ ਫਸਟ ਦਸੰਬਰ ਤੱਕ ਕੋਈ ਵੀ ਜੋ ਪਰਚੇਜ਼ ਕਰੂਗਾ, ਉਸ ਦੇ ਵਿੱਚ ਆਪਾਂ ਇੱਕ ਗੋਆ ਦਾ ਟ੍ਰਿਪ ਲਾਂਚ ਦੇਵਾਂਗੇ ਉਹਨਾਂ ਨੂੰ, ਸਪੋਂਸਰ ਕਰਾਂਗੇ ਸਾਰਾ। ਅਤੇ ਉਸ ਤੋਂ ਬਾਅਦ ਵੈਲੈਂਟਾਈਨਸ ਡੇ ਤੱਕ ਜੋ ਵੀ ਪਰਚੇਜ਼ ਹੋਊਗੀ, ਉਸ ਦੇ ਵਿੱਚ ਆਪਾਂ ਦੁਬਈ ਦਾ ਟ੍ਰਿਪ ਦੇਵਾਂਗੇ ਅਤੇ ਉਸ ਤੋਂ ਬਾਅਦ ਸਿੰਗਾਪੁਰ ਦਾ ਟ੍ਰਿਪ ਦੇਵਾਂਗੇ। ਮੀਨਸ ਦੋ ਇੰਟਰਨੈਸ਼ਨਲ ਟ੍ਰਿਪ ਆਪਣੇ ਆ ਰਹੇ ਆ ਅਤੇ ਇੱਕ ਡੋਮੈਸਟਿਕ ਆ ਰਿਹਾ, ਇੱਕ ਐਕਟਿਵਾ ਆ ਰਹੀ ਹੈ।
Couple trip.
Trips ਹੈ, ਸਾਰੇ ਕਪਲ ਟ੍ਰਿਪਸ ਹੈ, ਮੀਨਸ ਕੋਈ ਇੰਡੀਵਿਜੂਅਲ ਟ੍ਰਿਪ ਨਹੀਂ ਹੈ, ਕਪਲ ਟ੍ਰਿਪ ਹੈ। ਇਸ ਕਰਕੇ ਦੇਖੋ, ਚੀਜ਼ ਸਭ ਨੇ ਪਰਚੇਜ਼ ਕਰਨੀ ਹੈ, ਬਟ ਉਸ ਤੋਂ ਇਲਾਵਾ ਅਗਰ ਆਪਾਂ ਕੁਛ ਆਪਾਂ ਨੂੰ ਬੈਨੀਫਿਟ ਮਿਲਦਾ ਤਾਂ ਆਪਾਂ ਨੂੰ ਉਸ ਚੀਜ਼ 'ਤੇ ਵੀ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਜ਼ਰੂਰ।